ਪਿੰਡ ਮਛਾਣਾ ਵਿਖੇ ਗੁਰਦੁਆਰਾ ਗੁਰੂ ਨਾਨਕ ਨਿਵਾਸ ਸਥਾਨ ਵਿਖੇ ਏਮਜ਼ ਹਸਪਤਾਲ ਲਈ ਲੰਗਰ ਤਿਆਰ ਕਰਦੇ ਹੋਏ ਵੀਰ ਬਾਈ ਜਾਂਟਾ ਸਿੰਘ ਸਾਬਕਾ ਮੈਂਬਰ, ਲੱਖਾ ਸਿੰਘ ਪ੍ਰਧਾਨ ਜੀ ਦੇ ਲੜਕਾ ਅਵਤਾਰ ਸਿੰਘ, ਛੋਟਾ ਸਿੰਘ ਮਿਸਤਰੀ ਤੇ ਮਨੂ ਸਿੰਘ, ਤੇ ਇਹ ਕੜ੍ਹੀ ਤਿਆਰ ਕਰ ਰਹੇ ਆ। ਆਪਾਂ ਤੁਹਾਨੂੰ ਸਾਰੀਆਂ ਤਸਵੀਰਾਂ ਲਾਈਵ ਦਿਖਾਉਣੇ ਆ। ਇਹ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਪ੍ਰਧਾਨ ਜੀ ਹੈ। ਇਹ ਹਰ ਮਹੀਨੇ ਦੇ ਲਾਸਟ ਸ਼ੁੱਕਰਵਾਰ ਨੂੰ ਲੰਗਰ ਤਿਆਰ ਕੀਤਾ ਜਾਂਦਾ ਹੈ। ਇੱਧਰ ਭਾਂਡਿਆਂ ਦੀ ਸੇਵਾ ਵੀ ਚੱਲ ਰਹੀ ਹੈ। ਇੱਧਰ ਮਾਤਾ ਜੀ ਲੰਗਰ ਤਿਆਰ ਕਰਦੇ ਆ। ਇਹ ਲੰਗਰ ਹਰ ਮਹੀਨੇ ਦੇ ਲਾਸਟ ਸ਼ੁੱਕਰਵਾਰ ਨੂੰ ਤਿਆਰ ਕੀਤਾ ਜਾਂਦਾ ਹੈ। ਤੇ ਆਪਾਂ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਵੀ ਕਰਦੇ ਹਾਂ। ਬੋਲੋ। ਤੇ ਆਪਣੇ ਨਾਲ ਸੁਖਬੀਰ ਸਿੰਘ ਖਾਲਸਾ ਜੀ ਹੈ, ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਜਿਹੜਾ ਇਹ ਲੰਗਰ ਤਿਆਰ ਕਰਦਾ, ਕਿੱਥੋਂ ਆਪਾਂ ਨੂੰ ਇਹ ਲੱਗਿਆ ਵੀ ਆਪਾਂ ਲੰਗਰ ਤਿਆਰ ਕਰਕੇ ਏਮਜ਼ ਹਸਪਤਾਲ ਨੂੰ ਭੇਜੀਏ?
ਇੱਧਰ ਆ ਜਾਓ, ਆ ਜਾਓ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਸਾਡੇ 12ਵੇਂ ਮਹੀਨੇ ਕਿਸੇ ਦੇ ਭੋਗ ਤੇ ਸਬਜ਼ੀ ਜ਼ਿਆਦਾ ਬਚ ਗਈ ਸੀ ਤੇ ਉਹ ਸਾਨੂੰ ਮਤਲਬ ਨੀਟੂ ਸਿੰਘ ਫੌਜੀ ਨੇ ਕਹਿੰਦਾ ਵੀ ਆਪਾਂ ਏਮਜ਼ 'ਚ ਇਹ ਸਬਜ਼ੀ ਫੜਾ ਆਈਏ। ਅਸੀਂ ਉੱਥੇ ਜਾ ਕੇ ਇਹ ਦੇਖਿਆ ਤਾਂ ਸਾਨੂੰ ਇਹ ਪ੍ਰੋਗਰਾਮ ਬਹੁਤ ਚੰਗਾ ਲੱਗਿਆ। ਫਿਰ ਅਸੀਂ ਵੀ ਹਰ ਮਹੀਨੇ ਦੇ ਮਹੀਨੇ ਇੱਥੇ ਪਿੰਡ ਪਰਾਉਣ ਦਾ ਪ੍ਰੋਗਰਾਮ ਕਰ ਲਿਆ ਅਤੇ ਲਾਸਟ ਸ਼ੁੱਕਰਵਾਰ ਸਾਨੂੰ ਉਹਨਾਂ ਨੇ ਟਾਈਮ ਦਿੱਤਾ ਤੇ ਪਿੰਡ ਦੇ ਸਹਿਯੋਗ ਨਾਲ ਆਏ ਮਹੀਨੇ ਚੜ੍ਹਦੀ ਕਲਾ 'ਚ ਇਹ ਲੰਗਰ ਤਿਆਰ ਹੋ ਕੇ ਜਾਂਦਾ ਹੈ, ਜੋ ਕਿ ਬਹੁਤ ਵਧੀਆ ਹੁੰਦਾ ਹੈ, ਸਾਰੀਆਂ ਸੰਗਤਾਂ ਛਕਦੀਆਂ ਤੇ ਦਾਲ, ਕੜ੍ਹੀ ਚੌਲ ਅਤੇ ਮਤਲਬ ਹੋਰ ਸਬਜ਼ੀ ਵਗੈਰਾ ਨਾਲ ਅਸੀਂ ਤਿਆਰ ਕਰਦੇ ਹਾਂ, ਜੋ ਕਿ ਬਹੁਤ ਹੀ ਸੰਗਤਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਚੱਲ ਰਿਹਾ ਹੈ, ਚੜ੍ਹਦੀ ਕਲਾ ਚੱਲ ਰਿਹਾ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਰਸ਼ਨ ਸਿੰਘ ਜੀ ਨਾਲ ਵੀ ਗੱਲ ਕਰਦੇ ਹਾਂ। ਓਹੋ ਯਾਰ।
ਇਹ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਰਸ਼ਨ ਸਿੰਘ ਜੀ। ਜਿਹੜਾ ਇਹ ਲੰਗਰ ਤਿਆਰ ਕਰਦੇ ਹੋ ਜੀ ਆਪਾਂ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤਿਆਰ ਕੀਤਾ ਜਾਂ ਪਿੰਡ ਵਾਸੀਆਂ ਵੱਲੋਂ ਵੀ ਤਿਆਰ ਹੁੰਦਾ?
ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਿੰਡ ਦੇ ਸਹਿਯੋਗ ਦੇ ਨਾਲ ਗੁਰੂ ਘਰ ਦੀ ਕਮੇਟੀ ਜਿਹੜੀ ਹੈਗੀ ਆ, ਉਹ ਲੰਗਰ ਲੈ ਕੇ ਜਾਂਦੀ ਹੈ। ਸੰਗਤਾਂ ਸਾਰੇ ਪਿੰਡ ਦਾ ਜੇ ਜਿੰਨੇ ਸੰਗਤਾਂ ਹਨ, ਸਾਰਿਆਂ ਦਾ ਸਹਿਯੋਗ ਹੈ ਕਿਉਂਕਿ ਪਿੰਡ ਤੋਂ ਬਿਨਾਂ ਤਾਂ ਕੁਝ ਕਮੇਟੀ ਨਹੀਂ ਕਰ ਸਕਦੀ ਹੈ।
ਜੀ। ਜੀ।
ਕਮੇਟੀ ਦੇ ਜੋ ਹੈਗੇ, ਕਮੇਟੀ ਦੇ ਮੂਹਰੇ ਲੱਗ ਕੇ ਤੇ ਪਿੰਡ ਵਾਸੀਆਂ ਦਾ ਸਹਿਯੋਗ ਲੈ ਕੇ, ਪਿੰਡ ਵਾਸੀਆਂ ਵੱਲੋਂ ਮਾਇਆ ਦਿੱਤੀ ਜਾਂਦੀ ਹੈ ਬਹੁਤ। ਇਸ ਵਾਸਤੇ ਉਹ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਕਈ ਮਹੀਨਿਆਂ ਤੋਂ ਲੈ ਕੇ ਏਮਜ਼ ਵਾਸਤੇ ਸ਼ੁਰੂ ਕੀਤਾ ਗਿਆ ਹੈ ਤੇ ਸੰਗਤਾਂ ਲੰਗਰ ਪਕਾਉਣ ਦੇ ਵਿੱਚ ਮਾਈਆਂ ਬਹੁਤ ਸੇਵਾ ਕਰਦੀਆਂ ਹਨ ਤੇ ਨਗਰ ਨਿਵਾਸੀ ਮਾਇਆ ਦੇ ਗੱਫੇ ਭੇਜਦੇ ਹਨ ਤੇ ਉਹਦੇ ਨਾਲ ਇਹ ਸਾਰਾ ਜੋ ਕਾਰਜ ਹੋ ਰਿਹਾ ਹੈ, ਸਮੂਹ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਹੋ ਰਿਹਾ ਹੈ ਤੇ ਇਸੇ ਤਰ੍ਹਾਂ ਗੁਰੂ ਦੀ ਕਿਰਪਾ ਦੇ ਨਾਲ ਹੁੰਦਾ ਰਹੇ, ਚੱਲਦਾ ਰਹੇ, ਚੜ੍ਹਦੀਆਂ ਕਲਾ ਹੁੰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਵੱਡੀ ਗੱਲ ਇਹ ਇੱਥੇ ਦੱਸਿਆ ਜਾ ਰਿਹਾ ਹੈ ਵੀ ਜੋ ਲੰਗਰ ਤਿਆਰ ਕੀਤਾ ਜਾਂਦਾ ਸੀ, ਪਹਿਲਾਂ ਹਲਵਾਈਆਂ ਤੋਂ ਤਿਆਰ ਕਰਵਾਇਆ ਜਾਂਦਾ ਸੀ, ਪਰ ਹੁਣ ਪਿੰਡ ਦੇ ਦੋ ਨੌਜਵਾਨ, ਤਕਰੀਬਨ ਕਈ ਨੌਜਵਾਨ ਹੈ, ਜਿਨ੍ਹਾਂ ਵਿੱਚ ਛੋਟਾ ਸਿੰਘ ਮਿਸਤਰੀ ਤੇ ਅਵਤਾਰ ਸਿੰਘ ਤਾਰ ਹੈ। ਆਪਾਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ। ਇਹੀ ਲੰਗਰ ਤਿਆਰ ਕਰਦੇ ਆ ਹੁਣ, ਜੋ ਕੜੀ ਚੌਲ ਤਿਆਰ ਕਰਦੇ ਆ। ਹਾਂਜੀ ਬਾਈ ਜੀ, ਜਿਹੜਾ ਲੰਗਰ ਹਲਵਾਈ ਤੋਂ ਤਿਆਰ ਕਰਾਉਂਦੇ ਸੀ, ਤੁਹਾਨੂੰ ਕਿਵੇਂ ਲੱਗਾ ਵੀ ਅਸੀਂ ਤਿਆਰ ਕਰਾਂਗੇ?
ਅਸੀਂ ਜੀ ਪਹਿਲਾਂ ਉਹਨਾਂ ਤੋਂ ਸਿੱਖ ਲਏ।
ਜੀ।
ਨਾਲ ਉਹਨਾਂ ਦੇ ਲੱਗ ਲੱਗ ਕੇ ਸਿੱਖ ਲਏ। ਫਿਰ ਸਾਨੂੰ ਪਤਾ ਲੱਗ ਗਿਆ ਵੀ ਦਿਹਾੜੀ ਵੱਧ ਲੈਣ ਲੱਗ ਗਏ ਉਹ, ਇੱਕ ਵਾਰੀ ਦਾ 2000 ਰੁਪਏ ਲੈਣ ਲੱਗ ਗਏ। ਫਿਰ ਮੈਂ ਕਿਹਾ ਹੁਣ ਇੰਨੇ ਪੈਸੇ ਇਕੱਠੇ ਕਰਨੇ ਵੀ ਔਖੇ ਆ।
ਜੀ।
ਤੇ ਇਹਦਾ ਕਰਕੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਅਸੀਂ ਆਪ ਹੀ ਬਣਾਉਣ ਲੱਗ ਗਏ।
ਹਾਂਜੀ ਬਾਈ ਜੀ, ਤੁਸੀਂ ਬੋਲੋ।
ਹਾਂਜੀ, ਅਸੀਂ ਸੰਗਤ ਦੇ ਸਹਿਯੋਗ ਨਾਲ ਹੀ ਇਹ ਲੰਗਰ ਤਿਆਰ ਕਰਨ ਲੱਗੇ ਹਾਂ।
ਜੀ।
ਤੇ ਜਦੋਂ ਅਸੀਂ ਹਲਵਾਈਆਂ ਨੂੰ ਬੁਲਾਉਂਦੇ ਸੀ ਤਾਂ ਉਹ ਸਾਡੇ ਤੋਂ ਦਿਹਾੜੀ ਜ਼ਿਆਦਾ ਹੀ ਲੈ ਜਾਂਦੇ, 2000 ਰੁਪਏ ਤੱਕ ਉਹ ਦਿਹਾੜੀ ਮੰਗਦੇ ਸੀਗੇ, ਜੋ ਕਿ ਲੰਗਰ ਤਾਂ ਅਸੀਂ ਆਪ ਹੀ ਨਾਲ ਲੱਗ ਕੇ ਬਣਵਾਉਂਦੇ ਸੀਗੇ।
ਹਾਂ।
ਤੇ ਹੌਲੀ ਹੌਲੀ ਅਸੀਂ ਦੋ ਚਾਰ ਵਾਰੀ ਬਣਾ ਕੇ ਤੇ ਉਹਨਾਂ ਤੋਂ ਸਿੱਖ ਲਿਆ ਤੇ ਹੁਣ ਤਾਂ ਅਸੀਂ ਆਪ ਹੀ ਤਿਆਰ ਕਰਦੇ।
2000 ਰੁਪਏ ਬਚਤ ਹੈ।
2000 ਰੁਪਈਆ ਉਹ ਇੱਕ ਗੇੜੇ ਦਾ 2 ਘੰਟਿਆਂ ਦਾ ਲੈ ਜਾਂਦੇ ਸੀ।
ਹੁਣ ਉਹੀ ਬਚਤ ਰਹਿ ਜਾਂਦੀ ਹੈ।
ਉਹੀ ਸਾਨੂੰ ਇਹ ਬਚਤ ਹੋ ਜਾਂਦੀ, ਅਸੀਂ ਉਹੀ ਲੰਗਰ 'ਚ ਖਰਚ ਕਰਦੇ ਹਾਂ।
ਠੀਕ ਹੈ। ਇਹਨਾਂ ਦਾ ਕਹਿਣਾ ਹੈ ਵੀ ਹਲਵਾਈ ਕੋਲ ਜ਼ਿਆਦਾ ਰੁਪਏ ਲੈ ਜਾਂਦੇ ਸੀ, ਇਹ ਦੋਨੇ ਵੀਰ ਲੰਗਰ ਤਿਆਰ ਕਰ ਦਿੰਦੇ ਆ ਅਤੇ ਇਹੀ 2000 ਰੁਪਏ ਜਿਹੜਾ ਕੋਈ ਹਲਵਾਈ ਨੂੰ ਦਿੰਦੇ ਸੀ, ਉਹੀ ਲੰਗਰ ਵਿੱਚ ਪਾਇਆ ਜਾਂਦਾ। rangla punjab ਤੋਂ ਚਰਨਜੀਤ ਮਛਾਣਾ ਦੀ ਰਿਪੋਰਟ।